ਹਾਂਜੀ, ਆਪਾਂ ਜੀ ਜਿਹੜੇ ਮੂੰਗੀ ਤੇ ਪਾਲਕ ਦੇ ਪਕੌੜੇ ਬਣਾਏ ਆ ਪੁੰਗਰੀ ਹੋਈ ਦਾਲ ਦੇ, ਆਪਾਂ ਇਹਨੂੰ ਭਿਉਂ ਕੇ ਰੱਖਿਆ ਸੀ ਜੀ। ਬਹੁਤ ਹੀ ਵਧੀਆ ਇਹ ਕ੍ਰਿਸਪੀ ਤੇ ਸੌਫਟ ਬਣੇ ਹੈਗੇ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੀ ਆ, ਬਹੁਤ ਹੀ ਵਧੀਆ ਇਹਨਾਂ ਦਾ ਟੈਕਸਚਰ ਹੈਗਾ ਜੀ। ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਪਕੌੜੇ, ਜਿਹੜੇ ਕਿ ਆਪਾਂ ਜੀ ਇਹ ਮੂੰਗੀ ਦੇ ਪਕੌੜੇ ਬਣਾਵਾਂਗੇ। ਜਿਹੜੀ ਗ੍ਰੀਨ ਮੂੰਗੀ ਹੁੰਦੀ, ਉਹਨੂੰ ਆਪਾਂ ਭਿਉਂ ਕੇ ਰੱਖਿਆ, ਇਹਨੂੰ 2 ਦਿਨ ਪਹਿਲਾਂ ਆਪਾਂ ਭਿਉਂਤਾ ਹੈਗਾ ਆ। ਹੁਣ ਇਹ ਜੀ ਬਹੁਤ ਹੀ ਵਧੀਆ ਦੇਖੋ ਪੁੰਗਰ ਗਈ ਹੈਗੀ ਆ। ਤੁਹਾਨੂੰ ਪਤਾ ਹੀ ਆ, ਜਿਹੜੀਆਂ ਪੁੰਗਰੀਆਂ ਹੋਈਆਂ ਦਾਲਾਂ ਆ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਾਈਬਰ ਹੁੰਦਾ ਹੈਗਾ। ਆਪਾਂ ਨੂੰ ਜ਼ਰੂਰ ਇਸ ਤਰ੍ਹਾਂ ਵੀ ਪਕੌੜੇ ਬਣਾਉਣੇ ਚਾਹੀਦੇ ਆ, ਬਹੁਤ ਹੀ ਹੈਲਦੀ ਹੈਗੇ ਆ ਆਪਣੇ ਵਾਸਤੇ। ਹਾਂਜੀ, ਇਹ ਪਕੌੜੇ ਬਣਾਉਣ ਲਈ ਜੀ ਆਪਣੇ ਕੋਲ ਇਹਦੇ ਵਿੱਚ ਆਪਾਂ ਇੱਕ ਬੰਚ ਆ ਜਿਹੜਾ ਪਾਲਕ ਦਾ, ਇਹਨੂੰ ਆਪਾਂ ਵਾਸ਼ ਕਰਕੇ ਕੱਟ ਲਿਆ ਹੈਗਾ ਆ। ਇੱਕ ਆਪਣੇ ਕੋਲ ਪਿਆਜ਼ ਹੈਗਾ ਆ, ਉਹਨੂੰ ਵੀ ਆਪਾਂ ਕੱਟ ਲਿਆ ਹੈਗਾ ਆ, ਤੇ ਦੋ ਆਪਾਂ ਹਰੀਆਂ ਮਿਰਚਾਂ ਪਾਵਾਂਗੇ, ਇਹ ਵੀ ਆਪਾਂ ਕੱਟ ਕੇ ਰੱਖ ਲਈਆਂ, ਤੇ ਥੋੜਾ ਜਿਹਾ ਆਪਾਂ ਗ੍ਰੀਨ ਧਨੀਆ ਪਾਵਾਂਗੇ ਇਹਦੇ ਵਿੱਚ। ਬਾਕੀ ਆਪਣੇ ਕੋਲ ਜੀ ਸੁੱਕੇ ਮਸਾਲੇ ਜਿਹੜੇ ਵੀ ਹੈਗੇ, ਲੂਣ, ਮਿਰਚ ਮਸਾਲਾ ਜਿਹੜੇ ਉਹ ਪਾਉਣੇ, ਉਹ ਬਾਅਦ ਦੇ ਵਿੱਚ ਪਾਉਣੇ ਆ। ਹੁਣ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਾਂਜੀ ਮਿਕਸ ਕਰ ਦਿੰਨੀ ਆ। ਇਹ ਵਾਲੀ ਜੀ ਪਾਲਕ ਹੈਗੀ ਆ, ਇੱਕ ਬੰਚ ਹੈਗਾ ਆ। ਹਾਂਜੀ, ਇਹ ਵਾਲੀਆਂ ਮਿਰਚਾਂ ਹੈਗੀਆਂ, ਗ੍ਰੀਨ ਮਿਰਚ ਜਿਹੜੀ ਹੈਗੀ ਆ। ਇਹਦੇ ਵਿੱਚ ਹੀ ਆਪਾਂ ਜਿਹੜਾ ਅਨੀਅਨ ਹੈਗਾ ਉਹ ਵੀ ਮਿਕਸ ਕਰ ਦੇਣਾ ਹੈਗਾ ਆ। ਇਹ ਜੀ ਧਨੀਆ ਹੈਗਾ ਆ। ਹਾਂਜੀ, ਇਹਦੇ ਵਿੱਚ ਹੀ ਆਪਣੇ ਕੋਲ ਜਿਹੜਾ ਬੇਸਣ ਆ ਆਪਾਂ ਮਿਕਸ ਕਰ ਦੇਣਾ। ਹਾਂਜੀ, ਬੇਸਣ ਪਾਉਣ ਤੋਂ ਪਹਿਲਾਂ ਆਪਾਂ ਜਿਹੜੇ ਸੁੱਕੇ ਮਸਾਲੇ ਇਹਦੇ ਵਿੱਚ ਪਾ ਦੇਣੇ ਹੈਗੇ ਆ। ਇਹ ਜੀ ਆਪਣੇ ਕੋਲ ਲੂਣ ਹੈਗਾ ਆ, ਇਹਨੂੰ ਤੁਸੀਂ ਸਵਾਦ ਦੇ ਅਨੁਸਾਰ ਪਾ ਸਕਦੇ ਜਿੰਨਾ ਵੀ ਪਾਉਣਾ ਹੈਗਾ ਆ। ਇਹ ਵਾਲਾ ਜੀ ਗਰਮ ਮਸਾਲਾ ਹੈਗਾ ਆ, ਥੋੜਾ ਜਿਹਾ ਹਲਦੀ ਪਾਊਡਰ ਹੈਗਾ ਆ, ਆਮਚੂਰ ਹੈਗਾ ਜੀ। ਇੰਨਾ ਬਹੁਤ ਵਧੀਆ ਜੀ ਹਾਂਜੀ ਪਕੌੜਿਆਂ ਦਾ ਟੇਸਟ ਬਣਦਾ ਹੈਗਾ। ਇਹ ਵਾਲੀ ਜੀ ਕਸੂਰੀ ਮੇਥੀ ਹੈਗੀ ਆ। ਇਹ ਆਪਣੇ ਕੋਲ ਅਜਵਾਇਣ ਹੈਗੀ ਆ, ਤੁਸੀਂ ਜਿੰਨੀ ਕੁ ਪਾਉਣੀ ਪਾ ਸਕਦੇ, ਪਰ ਆਪਾਂ ਇਹਨੂੰ ਹੱਥ ਦੇ ਉੱਤੇ ਕ੍ਰਸ਼ ਕਰਕੇ ਪਾਉਣਾ, ਫਿਰ ਇਹਦਾ ਬਹੁਤ ਵਧੀਆ ਫਲੇਵਰ ਆਉਂਦਾ ਹੈਗਾ ਆ। ਜੇ ਤੁਸੀਂ ਨਹੀਂ ਵੀ ਪਾਉਣੀ ਅਜਵਾਇਣ ਤਾਂ ਤੁਸੀਂ ਸਕਿਪ ਕਰ ਸਕਦੇ, ਪਰ ਇਹ ਬਹੁਤ ਹੀ ਵਧੀਆ ਆਪਣੇ ਹਾਜ਼ਮੇ ਵਾਸਤੇ ਹੁੰਦੀ ਹੈਗੀ ਆ। ਹੁਣ ਇਹਦੇ ਵਿੱਚ ਹੀ ਆਪਾਂ ਦਹੀਂ ਪਾਉਣਾ ਹੈਗਾ ਆ। ਹਾਂਜੀ, ਹੁਣ ਆਪਾਂ ਜਿਹੜੀ ਦਾਲ ਆ, ਪਾਲਕ ਆ, ਸਾਰੀਆਂ ਚੀਜ਼ਾਂ ਮਸਾਲੇ ਪਾਏ ਆ, ਤੇ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈਗਾ, ਕਿਉਂਕਿ ਇਹਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਹਦੇ ਵਿੱਚ ਆਪਾਂ ਜੀ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਪਾਲਕ ਵੀ ਆਪਾਂ ਵਾਸ਼ ਕੀਤੀ ਆ ਤੇ ਉਹਦਾ ਵੀ ਥੋੜਾ ਪਾਣੀ ਹੁੰਦਾ, ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ ਜਿੰਨੀ ਲੋੜ ਆ। ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਬੇਸਣ ਮਿਲਾ ਲੈਣਾ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ, ਹਾਂਜੀ, ਹੱਥ ਦੇ ਨਾਲ ਹੀ। ਹੁਣ ਆਪਾਂ ਇਹਦੇ ਵਿੱਚ ਹੀ ਬੇਸਣ ਪਾ ਦੇਣਾ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈਗਾ ਆ। ਥੋੜਾ ਬਾਅਦ ਦੇ ਵਿੱਚ ਪਾਵਾਂਗੇ ਜੇ ਆਪਾਂ ਨੂੰ ਲੱਗਦਾ ਹੈਗਾ ਹਜੇ ਆਪਣਾ ਮਿਸ਼ਰਣ ਜਿਹੜਾ ਸੌਫਟ ਹੈਗਾ ਆ। ਚੰਗੀ ਤਰ੍ਹਾਂ ਆਪਾਂ ਬੇਸਣ ਨੂੰ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਮਿਲਾ ਦੇਣਾ ਹੈਗਾ ਆ। ਥੋੜਾ ਜਿਹਾ ਮੈਂ ਹੋਰ ਪਾਉਂਗੀ ਦਹੀਂ। ਹਾਂਜੀ, ਬੇਸਣ ਆਪਾਂ ਜਿਹੜਾ ਲਿਆ ਸਾਰਾ ਵਿੱਚ ਪਾ ਦਿੱਤਾ ਹੈਗਾ। ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਲਾ ਦੇਣਾ ਹੈਗਾ, ਕਿਉਂਕਿ ਹੌਲੀ ਹੌਲੀ ਪਿਆ ਫਿਰ ਇਹ ਸੌਫਟ ਹੋ ਜਾਂਦਾ ਆ। ਹਾਂਜੀ, ਆਪਾਂ ਬੇਸਣ ਨੂੰ ਹੁਣ ਸਾਰੀਆਂ ਚੀਜ਼ਾਂ ਨੂੰ ਮਿਲਾ ਲਿਆ ਹੈਗਾ। ਹਾਂਜੀ, ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਜਿਹੜਾ ਹੈਗਾ ਇਹ ਆਪਾਂ ਬੇਕਿੰਗ ਪਾਊਡਰ ਪਾਵਾਂਗੇ, ਕਿਉਂਕਿ ਦਾਲ ਜਿਹੜੀ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਆ ਤੇ ਥੋੜ੍ਹਾ ਜਿਹਾ ਇਹਨੂੰ ਸੌਫਟ ਕਰਨ ਲਈ ਥੋੜ੍ਹਾ ਜਿਹਾ, ਹਾਂਜੀ, ਆਪਾਂ ਬੇਕਿੰਗ ਸੋਡਾ ਪਾਵਾਂਗੇ ਇੰਨੇ। ਹਾਂਜੀ, ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਦਾਂਗੇ ਇਹਨੂੰ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਥੋੜ੍ਹਾ ਜਿਹਾ 10 ਮਿੰਟ ਨੂੰ ਇਹਨਾਂ ਨੂੰ ਆਪਾਂ ਪਿਆ ਰਹਿਣ ਦੇਣਾ, ਇੱਦਾਂ ਕਵਰ ਕਰ ਦੇਣਾ। ਤੁਸੀਂ ਉੱਤੇ ਪਲੇਟ ਕੋਈ ਢੱਕਣ ਦੇ ਦਿਓ ਜਾਂ ਇਹਨੂੰ ਕਵਰ ਕਰ ਦਿਓ। ਬਾਅਦ ਦੇ ਵਿੱਚ ਫਿਰ ਆਪਾਂ ਇਹਨਾਂ ਦੇ ਪਕੌੜੇ ਬਣਾਉਣੇ। ਹਾਂਜੀ, ਆਪਾਂ ਨੇ ਤੇਲ ਗਰਮ ਆਪਾਂ ਕਰ ਲਿਆ ਹੈਗਾ। ਹੁਣ ਜਿਹੜੇ ਆਪਣੇ ਦਾਲ ਦਾ ਜਿਹੜਾ ਮਿਸ਼ਰਣ ਆਪਾਂ ਮਿਕਸ ਕਰਕੇ ਰੱਖਿਆ, ਇਹਦੇ ਪਕੌੜੇ ਆਪਾਂ ਹੁਣ ਛੋਟੇ ਛੋਟੇ ਜਿਹੜੇ ਪਾਉਣੇ ਹੈਗੇ ਆ। ਜਦੋਂ ਵੀ ਤੁਸੀਂ, ਹਾਂਜੀ, ਇਹਨੂੰ ਪਾਣੀ ਦਾ ਹੱਥ ਲਾ ਸਕਦੇ ਆ ਪਕੌੜੇ ਜਦੋਂ ਪਾਉਣ ਲੱਗੇ। ਹਾਂਜੀ, ਬਹੁਤ ਜਿੰਨਾ ਕੁ ਵੀ ਸਾਈਜ਼ ਤੁਸੀਂ ਬਣਾਉਣਾ ਆਪਣੀ ਬਣਾ ਸਕਦੇ ਹੈਗੇ ਆ। ਹਾਂਜੀ, ਬਾਕੀ ਜਿਹੜੇ ਜਿੰਨੇ ਕੁ ਆਪਣੇ ਤੋਂ ਪੈਂਦੇ ਹੈਗੇ ਆ, ਫਿਰ ਆਪਾਂ ਦੂਸਰੀ ਵਾਰੀ ਪਾ ਸਕਦੇ ਹੈਗੇ ਆ।
ਹਾਂਜੀ, ਥੋੜਾ ਜਿਹਾ ਆਪਾਂ ਇਹਨਾਂ ਨੂੰ ਹਿਲਾ ਦੇਣਾ ਹੈਗਾ, ਹਲਕਾ ਜਿਹਾ। ਹਾਂਜੀ, ਪਕੌੜੇ ਆਪਣੇ ਆਲਮੋਸਟ ਹੀ ਬਣ ਗਏ ਹੈਗੇ ਆ। ਹਾਂਜੀ, 5 ਤੋਂ 7 ਮਿੰਟ ਹੋ ਗਏ ਆਪਾਂ ਇਹਨਾਂ ਨੂੰ ਫਰਾਈ ਕਰਦਿਆਂ ਨੂੰ। ਹੁਣ ਆਪਾਂ ਦੂਜੀ ਛਾਣਨੀ ਲੈ ਕੇ ਇਹਨਾਂ ਨੂੰ ਕੱਢ ਲੈਣਾ ਹੈਗਾ ਤੇ ਫਿਰ ਆਪਣਾ ਜਿਹੜਾ ਨੈਕਸਟ ਲੋਟ ਆ ਉਹ ਪਾ ਸਕਦੇ ਆ। ਬਹੁਤ ਵਧੀਆ ਜੀ ਪਕੌੜੇ ਬਣੇ ਹੈਗੇ। ਦੇਖੋ ਜੀ, ਇਹਨਾਂ ਦਾ ਕਲਰ ਵੀ ਬਹੁਤ ਵਧੀਆ ਹੈਗਾ। ਤੁਹਾਨੂੰ ਪਤਾ ਹੀ ਆ, ਜਿਹੜੀ ਪੁੰਗਰੀ ਹੋਈ ਦਾਲਾਂ ਹੁੰਦੀਆਂ ਆਪਣੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਹੈਗੇ, ਤਾਂ ਬਹੁਤ ਹੈਲਥੀ ਪਕੌੜੇ ਹੈਗੇ ਆ। ਤੁਸੀਂ ਜ਼ਰੂਰ ਬਣਾਉਣੇ ਜੀ ਇਹ ਮੂੰਗੀ ਦਾਲ ਦੇ ਪਕੌੜੇ। ਹਾਂਜੀ, ਤੇਲ ਵੀ ਆਪਣਾ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਮੀਡੀਅਮ ਜਿਹਾ ਹੀ ਹੋਣਾ ਚਾਹੀਦਾ ਹੈ ਹੀਟ ਜਿਹੜੀ ਹੈਗੀ ਹੈ, ਨਹੀਂ ਤਾਂ ਫਿਰ ਵਿੱਚੋਂ ਕੱਚੇ ਰਹਿ ਜਾਂਦੇ ਪਕੌੜੇ ਫਿਰ ਆਪਣਾ, ਜੇ ਤੇਲ ਜ਼ਿਆਦਾ ਗਰਮ ਹੈਗਾ ਆ। ਹਾਂਜੀ, ਆਪਣਾ ਜਿਹੜਾ ਦੂਸਰਾ ਲੋਟ ਆ ਉਹ ਆਪਾਂ ਪਾ ਦੇਣਾ ਹੈਗਾ ਆ। ਹਾਂਜੀ, ਆਪਣਾ ਜੀ ਜਿਹੜਾ ਦੂਜਾ ਲੋਟ ਆ, ਆਪਾਂ ਸਾਰੇ ਪਕੌੜੇ ਪਾ ਦਿੱਤੇ ਹੈਗੇ ਆ। ਥੋੜਾ ਜਿਹਾ ਆਪਣੇ ਕੋਲ ਮਿਸ਼ਰਣ ਹੋ ਰਿਹਾ, ਆਪਾਂ ਬਾਅਦ ਦੇ ਵਿੱਚ ਫਿਰ ਜਿਹੜੇ ਹੈਗੇ। ਹਾਂਜੀ, ਥੋੜਾ ਜਿਹਾ ਇਹਨਾਂ ਨੂੰ ਆਪਾਂ ਹਿਲਾ ਦੇਣਾ ਹੈਗਾ ਹੁਣ। ਹਾਂਜੀ, ਆਪਣੇ ਜੀ ਪਕੌੜੇ ਜਿਹੜਾ ਦੂਸਰਾ ਪੂਰ ਵੀ ਆਪਾਂ ਪੂਰ ਪਾਇਆ ਹੈਗਾ, ਉਹ ਵੀ ਹਾਂਜੀ ਆਪਣੇ ਬਣ ਗਏ ਹੈਗੇ ਆ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਦੇਖੋ ਜੀ, ਬਹੁਤ ਹੀ ਵਧੀਆ ਕਲਰ ਆਇਆ ਹੈਗਾ ਆ ਤੇ ਬਹੁਤ ਕ੍ਰਿਸਪੀ ਕੁਰਕੁਰੇ ਪਕੌੜੇ ਬਣਦੇ ਹੈਗੇ। ਦਾਲ ਨੂੰ ਭਿਉਂ ਕੇ ਜਿਹੜੇ ਆਪਾਂ ਬਣਾਉਣੇ ਹੈਗੇ, ਬਹੁਤ ਜ਼ਿਆਦਾ ਟੇਸਟੀ ਵੀ ਹੁੰਦੇ ਆ। ਹਾਂਜੀ, ਆਪਾਂ ਇਹਨਾਂ ਨੂੰ ਕੱਢ ਦੇਣਾ ਹੈਗਾ ਬਾਹਰ। ਹਾਂਜੀ, ਥੋੜ੍ਹਾ ਜਿਹਾ ਆਪਾਂ ਇਹਦਾ ਤੇਲ ਜਿਹੜਾ ਆ ਕੱਢ ਦੇਣਾ ਹੈਗਾ ਆ।
ਹਾਂਜੀ, ਇੱਕ ਲੋਡ ਆਪਣੇ ਕੋਲ ਹੋਰ ਹੈਗਾ, ਥੋੜ੍ਹਾ ਜਿਹਾ ਆਪਣਾ ਮਿਸ਼ਰਣ ਅਜੇ ਬਚਿਆ ਹੈਗਾ ਆ, ਉਹ ਵੀ ਨਾਲ ਹੀ ਆਪਾਂ ਹੁਣ ਪਾ ਦੇਣਾ ਹੈਗਾ ਆ। ਹਾਂਜੀ, ਆਪਾਂ ਇਹਨਾਂ ਨੂੰ ਹਿਲਾ ਦੇਣਾ ਹੈਗਾ। ਇਹ ਵਾਲਾ ਜੀ ਆਪਣਾ ਲਾਸਟ ਪੂਰ ਸੀਗਾ ਜਿਹੜਾ, ਸਾਰੇ ਪਕੌੜੇ ਆਪਾਂ ਬਣਾ ਲਏ ਹੈਗੇ ਆ। ਹਾਂਜੀ, ਪਕੌੜੇ ਜੀ ਆਪਣਾ ਜਿਹੜਾ ਲਾਸਟ ਪੂਰ ਆ, ਇਹ ਵੀ ਹੁਣ ਬਣ ਗਏ ਹੈਗੇ ਆ। ਹੁਣ ਆਪਾਂ ਸਟੋਵ ਨੂੰ ਕਰ ਦੇਣਾ ਬੰਦ, ਤਾਂ ਸਾਰੇ ਹੀ ਬਾਹਰ ਕੱਢ ਲੈਣੇ ਹੈਗੇ ਆ। ਹਾਂਜੀ, ਬਹੁਤ ਵਧੀਆ ਪਕੌੜੇ ਬਣੇ ਜੀ, ਬਹੁਤ ਇਹ ਕੁਰਕੁਰੇ ਪਕੌੜੇ ਜਿੱਦਾਂ ਕ੍ਰਿਸਪੀ ਬਣਦੇ ਹੈਗੇ ਆ ਦਾਲ ਦੇ ਪਕੌੜੇ। ਟੇਸਟ ਵੀ ਜੀ ਬਹੁਤ ਵਧੀਆ ਹੈਗਾ ਆ। ਥੋੜ੍ਹਾ ਤੇਲ ਆਪਾਂ ਜਿਹੜਾ ਹੈਗਾ ਕੱਢਣਾ ਹੈਗਾ। ਹਾਂਜੀ, ਇਹ ਜੀ ਆਪਣੇ ਸਾਰੇ ਪਕੌੜੇ ਬਣ ਗਏ ਹੈਗੇ ਆ। ਪਕੌੜੇ ਬਹੁਤ ਵਧੀਆ ਬਣੇ ਆ, ਬਹੁਤ ਟੇਸਟੀ ਆ, ਨਾਈਸ ਸਮੈਲ ਆਉਂਦੀ ਆ। ਹਾਂਜੀ, ਤੇ ਬਹੁਤ ਜ਼ਿਆਦਾ ਹੈਲਦੀ ਵੀ ਹੈਗੇ ਆ, ਕਿਉਂਕਿ ਮੂੰਗੀ ਦੀ ਦਾਲ ਜਿਹੜੀ ਆ ਜਦੋਂ ਇਹ ਪੁੰਗਰ ਜਾਂਦੀ ਤੇ ਬਹੁਤ ਹੀ ਜ਼ਿਆਦਾ, ਹਾਂਜੀ, ਇਹਦੇ ਵਿੱਚ ਨਿਊਟ੍ਰੀਸ਼ਨ ਹੁੰਦੀ ਆ। ਹਾਂਜੀ, ਇੱਕ ਮੈਂ ਤੁਹਾਨੂੰ ਪਕੌੜਾ ਤੋੜ ਕੇ ਵੀ ਦਿਖਾਉਣੀ ਆ, ਥੋੜ੍ਹਾ ਜਿਹਾ ਠੰਡਾ ਲੈ ਕੇ। ਦੇਖੋ ਜੀ, ਬਹੁਤ ਹੀ ਵਧੀਆ ਵਿੱਚੋਂ ਸੌਫਟ ਵੀ ਹੈਗੇ ਆ ਤਾਂ ਬਹੁਤ ਜ਼ਿਆਦਾ ਕ੍ਰਿਸਪੀ ਵੀ ਹੈਗੇ ਆ। ਇਸ ਤਰ੍ਹਾਂ ਤੁਸੀਂ ਵੀ ਜੀ ਮੂੰਗੀ ਦੀ ਦਾਲ ਦੇ ਪਕੌੜੇ ਬਣਾਉਣੇ ਜਿਹੜੇ ਕਿ ਬਹੁਤ ਹੀ ਵਧੀਆ ਤੇ ਬਹੁਤ ਹੈਲਦੀ ਹੈਗੇ ਆ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।